ਜੀ, ਈਓ ਸਾਹਿਬ, ਸਤਿਕਾਰਯੋਗ ਈਓ ਸਾਹਿਬ ਤੇ ਅਕਾਊਂਟੈਂਟ ਸਾਹਿਬ ਤੇ ਪ੍ਰਧਾਨ ਜੀ ਤੇ ਵਾਈਸ ਪ੍ਰਧਾਨ ਜੀ ਤੇ ਇਹ ਆਪਣਾ ਸੁਪਰਡੈਂਟ ਸਾਹਿਬ ਬੈਠੇ ਆ। ਈਓ ਸਾਹਿਬ, ਤੁਹਾਡਾ ਸਤਿਕਾਰ ਹੈ, ਤੁਸੀਂ ਨਵੇਂ ਆ ਹਜੇ, ਕਿਉਂਕਿ ਆਪਾਂ ਤੁਹਾਡੇ ਵਿਰੁੱਧ ਬਹੁਤਾ ਵੀ ਨਹੀਂ ਆਉਣਾ ਚਾਹੁੰਦੇ, ਕਿਉਂਕਿ ਤੁਹਾਨੂੰ ਹਾਲਾਤ ਨਹੀਂ ਪਤਾ ਇਸ ਸ਼ਹਿਰ ਦੇ। ਗੱਲ ਐਦਾਂ ਹੈ ਕਿ ਸਾਡੇ ਸ਼ਹਿਰ ਦੇ ਵਿੱਚ ਅਸੀਂ ਪਿਛਲੇ 2023 ਤੋਂ 2024 ਤੱਕ ਕੰਮ ਕੀਤੇ, 15 ਕਰੋੜ ਦੇ ਕੰਮ ਕੀਤੇ, ਜਿਹਦੇ ਚ 10 ਕਰੋੜ ਰੁਪਏ ਦੇ ਕੰਮ, 12 ਕਰੋੜ ਦੇ ਮੰਤਰੀ ਸਾਹਿਬ ਨੇ ਉਦਘਾਟਨ ਕੀਤਾ। ਚਲੋ, ਮੰਤਰੀ ਸਾਹਿਬ ਸਤਿਕਾਰਯੋਗ ਆ, ਉਦਘਾਟਨ ਕਰ ਸਕਦੇ, ਪਰ ਮੇਰੀ ਆਵਾਜ਼ ਥੋੜੀ ਜਿਹੀ ਉੱਚੀ, ਗੁੱਸਾ ਨਾ ਕਰਨਾ। ਉਦਘਾਟਨ ਕਰ ਸਕਦੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਮੇਨ ਗੱਲ ਇਹ ਹੈ ਕਿ ਐਮਸੀ ਸਾਹਿਬਾਨਾਂ ਨੂੰ ਕਿਉਂ ਇਗਨੋਰ ਕੀਤਾ ਜਾ ਰਿਹਾ? ਕੱਲੇ ਮੰਤਰੀ ਸਾਹਿਬ ਵੱਲੋਂ ਨਹੀਂ, ਤੁਸੀਂ ਹੁਣ ਆਏ, ਨਵੇਂ ਆਏ, ਕੀ ਐਮਸੀ ਸਾਹਿਬ ਦਾ, ਐਮਸੀ ਦਾ ਕਿਉਂ ਯੋਗਦਾਨ ਕਿਉਂ ਨਹੀਂ ਐਮਸੀ ਦਾ ਵਿੱਚ? ਜਦੋਂ ਮਤੇ ਪਾਸ ਕਰਨੇ, ਐਮਸੀ ਸਾਹਿਬ, ਮੰਤਰੀ ਸਾਹਿਬ ਆਏ, ਸ਼ਿਵਾਲਿਕ ਸਕੂਲ ਗਏ, ਇੱਥੇ ਆਏ, ਮੰਤਰੀ ਸਾਹਿਬ ਨੇ ਸਾਨੂੰ ਐਮਸੀਆਂ ਨੂੰ ਨਿਕੰਮੇ ਐਮਸੀ ਕਿਹਾ ਸ਼ਹਿਰ ਵਾਸੀਆਂ ਦੇ ਅੱਗੇ। ਕਹਿੰਦਾ, ਨਿਕੰਮੇ ਐਮਸੀ ਚੁਣੇ ਹੋਏ, ਮੇਰੇ ਐਮਸੀਆਂ ਨੂੰ ਚੁਣੋ, ਮੈਂ ਆਹ ਕਰ ਦੂੰ। ਮੇਰੀ ਇਸ ਹਾਊਸ ਦੇ ਵਿੱਚ ਆ, ਤੁਹਾਡੇ ਅੱਗੇ ਫਰਿਆਦ ਹੈ ਪ੍ਰਧਾਨ ਜੀ, ਤੁਹਾਡੇ ਅੱਗੇ ਫਰਿਆਦ ਹੈ ਕਿ ਜਦੋਂ ਅਸੀਂ ਨਿਕੰਮੇ ਆ ਤਾਂ ਸਾਡੇ ਕੰਮ ਕੀਤੇ ਹੋਇਆਂ ਨੂੰ ਕਰੋੜਾਂ ਰੁਪਏ ਦੇ ਨੂੰ ਮੰਤਰੀ ਸਾਹਿਬ ਕਿਉਂ ਉਦਘਾਟਨ ਕਰ ਰਹੇ? ਅੱਜ ਜਲਫਾ ਮਾਤਾ ਮੰਦਿਰ 'ਚ 86 ਲੱਖ ਦਾ ਉਦਘਾਟਨ ਹੋਣਾ, ਸਾਡੇ ਐਮਸੀ ਸਾਹਿਬਾਨਾਂ ਨੇ ਕੀਤਾ ਪਾਸ, ਸਾਡੇ ਪ੍ਰਧਾਨ ਜੀ ਨੇ, ਸਾਡੇ ਵਾਈਸ ਪ੍ਰਧਾਨ ਜੀ ਨੇ ਕੀਤਾ। ਉਹ 86 ਲੱਖ ਦੇ ਵਿੱਚ ਕਿਸੇ ਵੀ ਐਮਸੀ ਨੂੰ ਸੱਦਾ ਨਹੀਂ ਹੈ।
ਐਮਸੀ ਨੂੰ ਨਹੀਂ, ਪ੍ਰਧਾਨ ਨੂੰ ਵੀ ਨਹੀਂ ਹੈ।
ਪ੍ਰਧਾਨ ਨੂੰ ਵੀ ਨਹੀਂ, ਪਰ ਕਿਸੇ ਐਮਸੀ ਨੂੰ, ਕਿਸੇ ਪ੍ਰਧਾਨ ਨੂੰ, ਪ੍ਰਧਾਨ ਜੀ ਇੱਕ ਮਿੰਟ, ਕਿਸੇ ਐਮਸੀ ਨੂੰ, ਕਿਸੇ ਪ੍ਰਧਾਨ ਨੂੰ ਸੱਦਾ ਨਹੀਂ ਹੈ। ਮੈਂ ਮੰਤਰੀ ਸਾਹਿਬ ਨੂੰ ਇਸ ਹਾਊਸ 'ਚ ਪੁੱਛਣਾ ਚਾਹੁੰਦਾ, ਸਾਡੀ ਤਾਂ ਗੱਲ ਉਹਨਾਂ ਨੂੰ ਕੌੜੀ ਲੱਗਦੀ ਕਿ ਮੰਤਰੀ ਸਾਹਿਬ, ਇਹ ਕਿਹੜਾ ਵਿਕਾਸ ਹੈ ਕਿ ਜਿਸ ਵਿਕਾਸ ਦੇ ਵਿੱਚ ਤੁਸੀਂ ਲੋਕਾਂ ਅੱਗੇ ਵਾਹ ਵਾਹੀ ਖੱਟਣ ਦੇ ਲਈ ਆਪਣੇ ਪੱਥਰ ਲਾ ਕੇ ਉਦਘਾਟਨ ਕਰ ਰਹੇ ਆ? ਸ਼ਿਵਾਲਿਕ ਉਹਦੇ ਫੋਕਲ ਪੁਆਇੰਟ ਤੇ ਵੀ 40-50 ਲੱਖ ਦਾ ਉਦਘਾਟਨ ਹੈ, 52 ਲੱਖ ਦਾ, ਇੱਥੇ ਵੀ ਉਦਘਾਟਨ ਹੈ, ਕਿਉਂ ਇਗਨੋਰ ਕੀਤਾ ਜਾ ਰਿਹਾ? ਕੱਲ ਦੀ ਮੀਟਿੰਗ 'ਚ ਮਤਾ ਉੱਠਿਆ ਪੱਥਰਾਂ ਬਾਰੇ, ਸਾਨੂੰ ਕਿਉਂ ਨਹੀਂ ਦੱਸਿਆ ਜਾ ਰਿਹਾ? ਮੈਂ ਪ੍ਰਧਾਨ ਜੀ ਤੁਹਾਨੂੰ ਵੀ ਕਹਿ ਦਿੰਦਾ, ਆਪਾਂ ਕੋਈ ਕੰਮ ਨਹੀਂ ਪਾਸ ਕਰਨਾ ਜਿਹਤੇ ਮੰਤਰੀ ਆਪਣੀ ਕੈਂਚੀ ਚਲਾਉਣਾ ਚਾਹੁੰਦਾ। ਕੋਈ ਕੰਮ ਨਹੀਂ ਪਾਸ ਕਰਨਾ।
ਮੈਂ ਹਾਊਸ ਮੈਂ ਜੋ ਤੁਸੀਂ ਕਹੋਗੇ, ਮੈਂ ਤੁਹਾਡੇ ਨਾਲ।
ਕੋਈ ਕੰਮ ਨਹੀਂ ਪਾਸ ਕਰਨਾ। ਤੇ ਨਾ ਇਹ ਮੰਤਰੀ ਸਾਹਿਬ ਤੁਹਾਨੂੰ ਵੀ ਕਹਿੰਦੇ, ਜੇ ਤੁਹਾਡੇ ਤਾਕਤ ਹੈ ਤਾਂ ਪੰਜਾਬ ਸਰਕਾਰ ਤੋਂ ਪੈਸਾ ਲੈ ਕੇ ਆਓ।
ਮੰਤਰੀ ਗ੍ਰਾਂਟ ਲੈ ਆਵੇ, ਕਰਾ ਲਵੇ।
ਤੁਸੀਂ ਕੀ ਦੱਸਣਾ ਚਾਹੁੰਦੇ? ਇੱਕ ਮਿੰਟ, ਤੁਸੀਂ ਇਲਾਕੇ ਨੂੰ ਕੀ ਦੱਸਣਾ ਚਾਹੁੰਦੇ ਕਿ ਮੈਂ ਪੱਥਰ ਲਾ ਕੇ 86 ਲੱਖ ਦਾ ਉਦਘਾਟਨ ਕਰਦਾ ਤੇ ਸਾਨੂੰ ਨਿਕੰਮੇ ਕਹਿੰਦੇ? ਕਿਹੜੀ ਕਿਤਾਬ ਹੈ ਕਿ ਚੁਣੇ ਹੋਏ ਨੁਮਾਇੰਦੇ nangal ਸ਼ਹਿਰ ਦੇ, ਉਹਨਾਂ ਨੂੰ ਤੁਹਾਡਾ ਮੰਤਰੀ ਨਿਕੰਮੇ ਕਹਿ ਰਿਹਾ? ਨਿਕੰਮੇ ਤੁਹਾਡੀ ਸਰਕਾਰ ਹੈ, ਜਿਸ ਸਰਕਾਰ ਨੇ 1 ਰੁਪਈਆ ਨਹੀਂ ਦਿੱਤਾ ਸਾਨੂੰ, ਜਿਸ ਸਰਕਾਰ ਨੇ ਸਾਡੇ ਕੰਮ ਰੋਕੇ ਹੋਏ, ਜਿਹੜੇ ਸਰਕਾਰ ਦੇ ਕੰਮ, ਜਿਹੜੇ ਸਰਕਾਰ ਦੇ ਲੋਕ ਹਿੱਤ ਕੰਮ ਹੈ, ਡਾਇਰੈਕਟਰ ਆਫਿਸ ਉਹਨਾਂ ਨੂੰ ਪਾਸ ਨਹੀਂ ਕਰਦਾ। ਮੈਂ ਅਫਸਰ ਸਾਹਿਬਾਨ ਤੁਹਾਡਾ ਸਤਿਕਾਰ ਕਰਦਾ, ਪਰ ਮੇਰੀ ਇੱਕ ਬੇਨਤੀ ਹੈ, ਜੇ ਅਗਲੇ ਦਿਨਾਂ ਤੋਂ ਸਾਡੀ ਹਾਊਸ ਨੂੰ ਦੱਸੇ ਤੋਂ ਬਿਨਾਂ ਪੱਥਰ ਲਾਏ ਗਏ, ਤਾਂ ਉਹਨਾਂ ਪੱਥਰਾਂ ਦਾ ਉਦਘਾਟਨ ਅਸੀਂ ਆਪ ਜਾ ਕੇ ਕਰਾਂਗੇ। ਜੇ ਸ਼ਹਿਰ 'ਚ law and order ਦੀ ਕੋਈ ਸਿਚੁਏਸ਼ਨ ਖਰਾਬ ਹੋਈ ਤਾਂ ਉਹਦੇ ਲਈ ਜ਼ਿੰਮੇਵਾਰ ਤੁਸੀਂ ਹੈ ਤੇ ਮੰਤਰੀ ਹੈ। ਮੈਂ ਇਹ ਕਹਿੰਦਾ, ਅੱਜ ਪ੍ਰਧਾਨ ਜੀ ਜਿਹੜੇ ਇੱਕ ਦੋ ਕੰਮ ਪਾਸ ਕਰ ਦੋ, ਜਿਹੜੇ ਕੰਮ ਆਫੀਸ਼ੀਅਲਸ ਨਾਲ ਹੈ, ਹੋਰ ਹੈ, ਉਹ ਤੋਂ ਇਲਾਵਾ ਅਸੀਂ ਕੋਈ 223 ਤੇ 225 ਨੰਬਰ ਮਤਾ ਨਹੀਂ ਪਾਸ ਕਰਨਾ, ਇਹਨੂੰ ਪੈਂਡਿੰਗ ਕਰੋ। ਅਸੀਂ ਨਹੀਂ ਕਰਨਾ। ਅਸੀਂ ਇੱਥੇ ਕਿਹੜੇ ਕੰਮ ਲਈ ਬੈਠੇ ਅਸੀਂ ਇੱਥੇ? ਮੰਤਰੀ ਸਾਹਿਬ ਕਹਿੰਦੇ ਨਿਕੰਮੇ ਐ। ਮੰਤਰੀ ਸਾਹਿਬ, ਤੁਹਾਨੂੰ 2027 ਚ ਪਤਾ ਲੱਗੂ ਕਿ ਤੁਹਾਡੀ ਸਲੇਟ ਤੇ ਕੀ ਲਿਖਿਆ ਹੋਇਆ, ਕਿਹੜੇ ਕੰਮ ਤੁਹਾਡੇ ਕੀਤੇ ਹੋਏ ਲੋਕ ਤੁਹਾਨੂੰ ਵੋਟ ਪਾਉਂਦੇ। ਅਸੀਂ ਤਿੰਨ ਤਿੰਨ ਵਾਰ nangal ਸ਼ਹਿਰ ਨੇ ਚੁਣ ਕੇ ਭੇਜਿਆ, ਜੇ ਨਿਕੰਮੇ ਹੁੰਦੇ ਤਾਂ ਪਹਿਲੀ ਵਾਰ ਤੋਂ ਬਾਅਦ ਹਾਰ ਜਾਂਦੇ। ਇਸ ਕਰਕੇ ਮੇਰੀ ਬੇਨਤੀ ਹੈ ਹਾਊਸ ਨੂੰ, ਅੱਗੇ ਤੋਂ ਜੇ ਸਾਡਾ ਕੋਈ ਵੀ ਕੰਮ ਦਾ ਉਦਘਾਟਨ ਮੰਤਰੀ ਸਾਹਿਬ ਨੇ ਕੀਤਾ, ਉਹਨਾਂ ਦਾ ਹੱਕ ਹੈ। ਜੇ ਸਾਡੇ ਹਾਊਸ ਨੂੰ ਇਗਨੋਰ ਕੀਤਾ ਤਾਂ ਅਸੀਂ ਉਹਦਾ ਵਿਰੋਧ ਕਰਾਂਗੇ ਜਿੱਥੇ ਪੱਥਰ ਲਾਣਗੇ। ਬਾਈ ਨਹੀਂ ਕਹਿਣਾ, 223 ਤੇ 25 ਪੈਂਡਿੰਗ ਹੈ ਜੀ, ਬਸ।
ਇੱਕ ਸੈਕਿੰਡ, ਇੱਕ ਮਿੰਟ, ਇੱਕ।